ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰੇ ਬਾਈ, ਠੀਕ ਠਾਕ? Dhillon poultry Farm ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਗੱਲ ਕਰ ਰਹੇ ਹਾਂ ਕਿ ਜਦੋਂ ਨਵੇਂ ਬੰਦੇ ਨੇ ਕੰਮ ਸ਼ੁਰੂ ਕਰਨਾ ਤੇ ਉਸ ਨੂੰ ਕਿੰਨੇ ਜਾਨਵਰਾਂ ਤੋਂ ਕੰਮ ਸ਼ੁਰੂ ਕਰਨਾ ਚਾਹੀਦਾ। ਜਦੋਂ ਵੀ ਬੰਦੇ ਨੇ ਕੰਮ ਸ਼ੁਰੂ ਕਰਨਾ, ਕਿਸੇ ਨੇ ਵੀ ਨਵਾਂ, ਤੇ ਘੱਟੋ ਘੱਟ ਸੌ ਜਾਨਵਰ ਤੋਂ ਉਹਨੂੰ ਕੰਮ ਸ਼ੁਰੂ ਕਰਨਾ ਚਾਹੀਦਾ। ਸੌ ਜਾਨਵਰ ਦੇ ਵਿੱਚ ਇੱਦਾਂ ਆ ਕਿ ਬੰਦਾ ਪਾਲ ਸੌਖੇ ਸਕਦਾ, ਉਹ ਘਰ ਤੋਂ ਸ਼ੁਰੂ ਕਰ ਸਕਦਾ ਅਤੇ ਫੀਡ ਖਰਚਾ ਵੀ ਬਹੁਤ ਜ਼ਿਆਦਾ ਨਹੀਂ ਆਉਂਦਾ ਸੌ ਬੱਚੇ ਦਾ। ਇਹ ਆ ਕਿ ਥੋੜ੍ਹਾ ਬਹੁਤਾ ਪ੍ਰੋਫਿਟ ਜ਼ਰੂਰ ਹੋ ਜਾਂਦਾ। ਸੌ ਜਾਨਵਰ ਜਦੋਂ ਬੰਦੇ ਨੇ ਰੱਖਿਆ ਹੋਊਗਾ, ਉਹਦੀ ਮਾਰਕੀਟ ਕਿੱਦਾਂ ਦੀ ਬਣਦੀ ਏਰੀਏ 'ਚ, ਉਹ ਉਹਨੂੰ ਪਤਾ ਲੱਗ ਜਾਣੀ ਆ ਵੀ ਅਗਾਂਹ ਉਹ ਕਿੰਨੇ ਕੁ ਜਾਨਵਰ ਵਧਾਵੇ, ਕਿੰਨੇ ਕੁ ਨਾ ਵਧਾਵੇ। ਫਿਰ ਉਹਨੂੰ ਫੀਡ ਬਾਰੇ ਪਤਾ ਲੱਗ ਜਾਣਾ, ਫਿਰ ਦਵਾਈਆਂ ਬਾਰੇ ਪਤਾ ਲੱਗ ਜਾਣਾ ਅਤੇ ਮੁੜ ਕੇ ਆਉਣ ਵਾਲੇ ਟਾਈਮ 'ਚ ਜੇ ਉਹ ਜਾਨਵਰ ਵਧਾਉਂਦਾ ਆ, ਫਿਰ ਉਹਨੂੰ ਐਕਸਪੀਰੀਅੰਸ ਕੀਤਾ ਹੋਇਆ ਕਰਕੇ। ਬਾਕੀ ਜਦੋਂ ਵੀ ਪੋਲਟਰੀ ਦਾ ਕੰਮ ਸ਼ੁਰੂ ਕਰਨਾ ਆ, ਬਿਜਨਸ ਕਰਨਾ ਆ ਪੋਲਟਰੀ ਦਾ, ਫਿਰ ਬੰਦੇ ਨੂੰ ਜਦੋਂ ਵੀ ਕਰਨਾ ਇੱਕ ਦਿਨ ਦਾ ਚੂਚਾ ਖਰੀਦ ਕੇ ਕਰਨਾ ਚਾਹੀਦਾ, ਨਾ ਕਿ ਦੋ ਮਹੀਨਿਆਂ ਦਾ, ਨਾ ਤਾਂ ਵੱਡੀ ਮੁਰਗੀ ਖਰੀਦ ਕੇ ਸ਼ੁਰੂ ਕਰਨਾ ਚਾਹੀਦਾ। ਕਿਉਂਕਿ ਜੇ ਵੱਡੀ ਮੁਰਗੀ ਖਰੀਦਦੇ ਹਾਂ ਤਾਂ ਸਾਢੇ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਦੀ ਮੁਰਗੀ ਇੱਕ ਮਿਲਦੀ ਆ ਅਤੇ ਚੂਚਾ ਆਪਾਂ ਨੂੰ ਮਿਲਦਾ ਪੈਂਤੀ ਰੁਪਏ ਦਾ। ਪੈਂਤੀ ਰੁਪਏ ਦਾ ਚੂਚਾ ਚਾਰਾਂ ਮਹੀਨਿਆਂ 'ਚ, ਪੰਜਾਂ ਮਹੀਨਿਆਂ 'ਚ ਤਿਆਰ ਹੋ ਜਾਂਦਾ। ਇੱਕ ਫਿਰ ਇਹ ਆ ਕਿ ਜਦੋਂ ਜਾਨਵਰ ਆਪਾਂ ਇੱਕ ਦਿਨ ਦਾ ਪਾਲਿਆ ਹੁੰਦਾ, ਸਾਨੂੰ ਪਤਾ ਆ ਵੀ ਆਪਾਂ ਕਿੰਨੀ ਵੈਕਸੀਨੇਸ਼ਨ ਕੀਤੀ ਆ, ਕਿਹੜੀ ਫੀਡ 'ਤੇ ਪਾਲੇ ਆ, ਕਿੱਦਾਂ ਜਾਨਵਰ ਰੱਖੇ ਆ। ਜਦੋਂ ਆਪਾਂ ਵੱਡੇ ਖਰੀਦਦੇ ਹਾਂ, ਨਾ ਤਾਂ ਸਾਨੂੰ ਇਹ ਪਤਾ ਹੁੰਦਾ ਉਹ ਕਿਹੜੀ ਫੀਡ 'ਤੇ ਪਲੇ ਆ ਅਤੇ ਨਾ ਹੀ ਸਾਨੂੰ ਇਹ ਪਤਾ ਹੁੰਦਾ ਉਹ ਵੈਕਸੀਨੇਸ਼ਨ ਕੀਤੇ ਆ ਜਾਂ ਨਹੀਂ ਕੀਤੇ। ਸਿਰਫ ਆਪਾਂ ਬੰਦੇ 'ਤੇ ਯਕੀਨ ਕਰ ਲੈਂਦੇ ਹਾਂ, ਉਹਨੇ ਕਹਿ ਦਿੱਤਾ ਕੀਤੀ ਆ, ਹਾਂਜੀ ਕੀਤੀ ਆ। ਕੋਈ ਪ੍ਰੂਫ ਤਾਂ ਨਹੀਂ ਹੁੰਦਾ, ਨਾ ਕੋਈ ਨਿਸ਼ਾਨੀ ਹੁੰਦੀ ਆ ਅਤੇ ਫੀਡ ਦਾ ਵੀ ਕਈ ਬੰਦੇ ਝੂਠ ਬੋਲ ਜਾਂਦੇ ਆ। ਇਸ ਕਰਕੇ ਜਦੋਂ ਅਸੀਂ ਬੱਚਾ ਆਪਣੇ ਕੋਲ ਰੱਖਦੇ ਹਾਂ, ਉਹਨੂੰ ਪ੍ਰੋਪਰ ਮੈਨੇਜਮੈਂਟ ਉਹਦੀ ਕਰਾਂਗੇ ਅਤੇ ਰਿਜ਼ਲਟ ਬਹੁਤ ਵਧੀਆ ਮਿਲਦਾ ਆ। ਸੌ ਜਾਨਵਰ ਦੇ ਵਿੱਚੋਂ ਬਹੁਤ ਜ਼ਿਆਦਾ ਪ੍ਰੋਫਿਟ ਨਹੀਂ ਆਉਂਦਾ, ਜਿੱਦਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ, YouTube 'ਤੇ ਬਹੁਤ ਵੀਡੀਓ ਪਈਆਂ ਹੁੰਦੀਆਂ ਆ, ਇੰਨਾ ਜ਼ਿਆਦਾ ਵੀ ਪ੍ਰੋਫਿਟ ਨਹੀਂ ਹੁੰਦਾ। ਪਰ ਇਹ ਆ ਹਾਂ ਕਿ ਵਧੀਆ ਬੰਦਾ ਆਪਣਾ ਖਰਚਾ ਖੁਰਚਾ ਵਧੀਆ ਮੁਰਗੀਆਂ ਦਾ ਨਿਕਲ ਕੇ ਵੀ ਦੋ ਚਾਰ ਰੁਪਈਏ ਛੱਡ ਜਾਂਦਾ ਆ। ਬਾਕੀ ਇਹ ਆ ਕਿ YouTube 'ਤੇ ਵੀਡੀਓ ਦੇਖ ਦੇਖ ਕੇ ਨਾ ਉਹ ਨਾ ਆਪਣਾ ਗੈਸ ਕਰਿਆ ਕਰੋ ਵੀ ਹਾਂ ਬਈ ਉਹ ਸੌ ਮੁਰਗੀਆਂ 'ਚ ਇੱਦਾਂ ਕਮਾਉਂਦਾ ਆ, ਠੀਕ ਹੈ। ਉਹਨਾਂ ਨੇ ਵੀਡੀਓ ਬਣਾਉਣ ਦੇ ਚੱਕਰ 'ਚ, ਆਪਣਾ ਕੰਟੈਕਟ ਬਣਾਉਣ ਦੇ ਚੱਕਰ 'ਚ ਬਹੁਤ ਕੁਛ ਲਿਖਿਆ ਹੁੰਦਾ ਆ, ਪਰ ਜਦੋਂ ਤੁਸੀਂ ਪ੍ਰੈਕਟੀਕਲ 'ਚ ਆਉਣਾ ਆ, ਉਦੋਂ ਤੁਹਾਨੂੰ ਉਹ ਚੀਜ਼ ਨਹੀਂ ਮਿਲਣੀ ਜੋ ਤੁਸੀਂ ਵੀਡੀਓ 'ਚ ਸੁਣੀ ਹੋਣੀ ਆ। ਇਸ ਕਰਕੇ ਮਿਹਨਤ ਹੈਗੀ ਆ ਇਹ 'ਤੇ, ਇਹ ਨਹੀਂ ਕਿ ਮਿਹਨਤ ਨਹੀਂ ਹੈਗੀ, ਮਿਹਨਤ ਦਾ ਮੁੱਲ ਵੀ ਮਿਲਦਾ ਆ। ਪਰ ਜਿੱਦਾਂ ਉਹਦੇ 'ਚ ਦੱਸ ਦਿੰਦੇ ਆ ਸੌ ਮੁਰਗੀ ਤੋਂ ਕਮਾਉਂਦਾ ਆ ਜੀ ਮਹੀਨੇ ਦਾ ਪੱਚੀ ਹਜ਼ਾਰ ਰੁਪਈਆ, ਇੰਨੇ ਨਹੀਂ ਕਮਾਏ ਜਾਂਦੇ ਜੀ। ਜਦੋਂ ਵੀ ਪੋਲਟਰੀ ਦਾ ਕੰਮ ਤੁਸੀਂ ਸਟਾਰਟ ਕਰਨਾ ਆ, ਅਤੇ ਹੋ ਸਕੇ ਤਾਂ ਇਹਦੇ ਹੀ ਕੋਰਸ ਕਰਕੇ ਜਾਂ ਇਹਦੀ ਟ੍ਰੇਨਿੰਗ ਲੈ ਕੇ ਕਿਤਿਓਂ ਫਿਰ ਤੁਸੀਂ ਕੰਮ ਸ਼ੁਰੂ ਕਰੋ, ਚਾਹੇ ਤੁਸੀਂ ਸੌ ਤੋਂ ਹੀ ਸ਼ੁਰੂ ਕਰਨਾ ਆ, ਠੀਕ ਹੈ। ਟ੍ਰੇਨਿੰਗ ਦਾ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਆ, ਹਰ ਇੱਕ ਚੀਜ਼ ਪਤਾ ਲੱਗ ਜਾਂਦੀ ਆ। ਨਹੀਂ ਤਾਂ ਆਪਾਂ ਨੂੰ ਕਿਸੇ ਨਾ ਕਿਸੇ ਦੀਆਂ YouTube ਤੋਂ ਵੀਡੀਓ ਕੱਢ ਕੇ ਦੇਖਣੀਆਂ ਪੈਂਦੀਆਂ, ਯਾਰ ਉਹਨੇ ਕੀ ਇਲਾਜ ਦੱਸਿਆ, ਉਹਨੇ ਕੀ ਇਲਾਜ ਦੱਸਿਆ। ਤੁਸੀਂ ਇੱਕ ਬਿਮਾਰੀ ਦਾ ਸਰਚ ਕਰੋਗੇ, ਤੁਹਾਨੂੰ ਸੌ ਵੀਡੀਓ ਮਿਲ ਜਾਣੀ ਅਲੱਗ ਅਲੱਗ।